ਅਕਾਲੀ ਦਲ ਜਿੰਦਾਬਾਦ। ਸਰਦਾਰ ਸੋਹਣ ਸਿੰਘ ਜੀ ਠੰਡਲ ਜਿੰਦਾਬਾਦ। ਸਰਦਾਰ ਸੋਹਣ ਸਿੰਘ ਜੀ ਠੰਡਲ।
ਅੱਜ ਬੈਠੇ ਹੋਏ ਮੇਰੇ ਵੀਰੋ ਔਰ ਸਟੇਜ ਦੇ ਉੱਪਰ ਬੈਠੇ ਹੋਏ ਐਸਜੀਪੀਸੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਲੱਖੀ ਜੀ, ਇਸ ਤੋਂ ਇਲਾਵਾ ਸੋਹਣ ਸਿੰਘ ਜੀ ਠੰਡਲ, ਜਿਨ੍ਹਾਂ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ। ਬਹੁਤ ਹੀ ਵਧੀਆ ਲੀਡਰ ਸੋਹਣ ਸਿੰਘ ਜੀ ਠੰਡਲ, ਜਿਨ੍ਹਾਂ ਨੂੰ ਪਾਰਟੀ ਨੇ ਟਿਕਟ ਦੇ ਕੇ ਨਿਵਾਜਿਆ। ਸਾਡਾ ਇਹ ਫਰਜ਼ ਬਣਦਾ ਹੈ ਇਹਨਾਂ ਨੂੰ ਕੱਲੀ ਕੱਲੀ ਵੋਟ ਪਹਿਲੀ ਤਰੀਕ ਨੂੰ ਪਾ ਕੇ ਮੈਂਬਰ ਪਾਰਲੀਮੈਂਟ ਬਣਾਇਆ ਜਾਏ।
ਕੌਮ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਇਨਾਜ਼ ਸ਼ਖਸੀਅਤ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਉਮੀਦਵਾਰ ਲੋਕ ਸਭਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੋਹਣ ਸਿੰਘ ਠੰਡਲ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਜੀ, ਜਿਨ੍ਹਾਂ ਦਾ ਵੀ ਧੰਨਵਾਦ, ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਰਦਾਰ ਰਵਿੰਦਰ ਸਿੰਘ ਜੀ ਚੱਕ ਸਾਹਿਬ, ਬਹੁਤ ਸਤਿਕਾਰਯੋਗ ਸਰਦਾਰ ਆਸਾ ਸਿੰਘ ਜੀ ਕੋਹਲੀਆਂ, ਸਾਡੇ ਪੀਏਸੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਸਾਹਿਬ ਸੁਦਾਗਰ ਸਿੰਘ ਜੀ ਚਨੌਰ ਸਾਹਿਬ, ਪੀਏਸੀ ਦੇ ਮੈਂਬਰ ਸਾਹਿਬ, ਇਹ ਸਾਰੇ ਜਿੰਨੇ ਵੀ ਦਰਜਾ ਬਦਰਜਾ ਮਾਇਨਾਜ਼ ਸ਼ਖਸੀਅਤਾਂ ਜਿੰਨੀਆਂ ਵੀ ਬੈਠੀਆਂ, ਬੀਬੀ ਬਲਵੀਰ ਕੌਰ ਜੀ, ਹੋਰ ਸਾਰੇ ਹੀ। ਤੇ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਨੌਸ਼ਹਿਰੇ ਦੇ ਸਾਡੇ ਇਸ ਜ਼ੋਨ ਦੇ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਜੀ ਦਾ, ਬੱਬਾ ਜੀ ਦਾ, ਸਰਪੰਚ ਸਾਹਿਬ ਮੇਰਾ ਭਰਾ ਜਿਨ੍ਹਾਂ ਨਾਲ ਭਰਾਵਾਂ ਵਰਗਾ ਪ੍ਰੇਮ ਸਰਦਾਰ ਬਲਵੀਰ ਸਿੰਘ ਟੀਟਾ ਜੀ ਦਾ, ਉਹਨਾਂ ਦੀ ਸਾਰੀ ਟੀਮ, ਲੰਬੜਦਾਰ ਜੀ ਨੀਟਾ ਜੀ ਬੈਠੇ ਆ, ਸਾਰੇ ਪਿੰਡ ਨਿਵਾਸੀ। ਨੌਸ਼ਹਿਰਾ ਪਿੰਡ ਮੈਂ ਸਮਝਦਾ ਕਿ ਇਹਦਾ ਮੈਂ ਦੇ ਨਹੀਂ ਦੇ ਸਕਦਾ। ਜਦੋਂ ਜਦੋਂ ਵੀ ਸਾਨੂੰ ਲੋੜ ਪਈ ਆ, ਨੌਸ਼ਹਿਰਾ ਪੱਤਨ ਵਾਲਿਆਂ ਨੇ ਸਦਾ ਹੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜੇ ਆ। ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਕੱਢ ਕੇ ਪਹੁੰਚੇ। ਅੱਜ ਅਸੀਂ ਦੇਸ਼ ਦੇ ਲੋਕ ਸਭਾ ਦੇ ਮੈਂਬਰ ਦੀ ਚੋਣ ਕਰਨ ਜਾ ਰਹੇ ਹਾਂ।
ਉਸ ਗੱਲ ਤੇ ਅਸੀਂ ਵਿਸਥਾਰ ਕਰੀਏ, ਸੋਚ ਕਰੀਏ, ਕਿਉਂਕਿ ਮੈਂ ਲਗਭਗ ਪਹਿਲੇ ਸਮੇਂ 'ਚ ਜਦੋਂ ਵਿਧਾਨ ਸਭਾ ਦੀ ਇਲੈਕਸ਼ਨ ਲੜੀ, ਉਦੋਂ ਵੀ ਇਹ ਗੱਲ ਕਹਿੰਦਾ ਸੀ ਕਿ ਆਪਾਂ ਵੋਟ ਪਾਉਣ ਤੋਂ ਪਹਿਲਾਂ ਨਹੀਂ ਸੋਚਦੇ, ਫਿਰ ਦੋ ਕੁ ਸਾਲਾਂ ਬਾਅਦ ਅਸੀਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਸਰਕਾਰਾਂ ਨੂੰ ਕਿ ਆਹ ਬੜੇ ਮਾੜੇ ਬੰਦੇ ਆ ਜੀ, ਇਹਨਾਂ ਨੇ ਕੀਤਾ ਕੁਛ ਨਹੀਂ ਕੀਤਾ ਕਰਦੇ। ਪਰ ਸਾਨੂੰ ਪਤਾ ਹੁੰਦਾ ਵੀ ਕਰਨਾ ਇਹਨਾਂ ਨੇ ਕੁਛ ਨਹੀਂ, ਪਰ ਅਸੀਂ ਫਸ ਜਾਂਦੇ ਆ, ਕਿਉਂਕਿ ਜਦੋਂ ਇਹ ਲੋਕ ਸਰਕਾਰਾਂ ਬਣਾਉਣ ਲੱਗਦੇ ਆ, ਇਹੋ ਜਿਹੇ ਲਾਰੇ ਸਾਡੇ ਨਾਲ ਇਹੋ ਜਿਹੀਆਂ ਗੱਲਾਂ ਕਰ ਜਾਂਦੇ ਨੇ। ਅੱਜ ਜੋ ਸੜਕਾਂ ਦੇ ਹਾਲਾਤ ਨੇ, ਜੋ ਲੋਕਾਂ ਕੋਲ ਬੈਠ ਕੇ ਅਸੀਂ ਅੱਜ ਉਹਨਾਂ ਦਾ ਦੁੱਖ ਦਰਦ ਸੁਣਿਆ, ਉਹ ਲੋਕ ਪਤਾ ਨਹੀਂ ਕਿੱਦਾਂ ਆਪਣੀ ਜ਼ਿੰਦਗੀ ਬਤੀਤ ਕਰਦੇ ਪਏ ਇਹਨਾਂ ਪਿੰਡਾਂ 'ਚ। ਸਵੇਰੇ ਠੰਡਲ ਸਾਹਿਬ ਵੀ ਕਹਿ ਦੇ ਵੀ ਤੁਹਾਡੇ ਇਲਾਕੇ ਦੀ ਸੜਕਾਂ ਹੀ ਬਹੁਤੀਆਂ ਮਾੜੀਆਂ ਉੱਥੋਂ ਇਲਾਕੇ ਦੇ ਵਿੱਚ। ਕਿਸਾਨੀ ਦੀ ਗੱਲ ਕੀਤੀ ਹੈ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਕੀਤੀ ਹੈ। ਪੰਜਾਬ ਦੇ ਵਿੱਚ ਟਰੈਕਟਰ ਨੂੰ ਗੱਡਾ ਲਾਉਂਦੇ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਲਾਉਂਦੇ ਆ ਵੀ ਇਹ ਇਹ ਜੱਟ ਦਾ ਗੱਡਾ ਵੀ ਇਹ ਤੇ ਕੋਈ ਟੈਕਸ ਨਹੀਂ ਲੱਗੂਗਾ। ਜੇ ਪੰਜਾਬ ਦੇ ਵਿੱਚ ਮੋਟਰਾਂ ਦੇ ਬਿੱਲ ਮਾਫ ਕੀਤੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੇ। ਜੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਨੈਕਸ਼ਨ ਦਿੱਤੇ, ਹੋਰ ਕਈ ਗੱਲਾਂ ਕਿਸਾਨਾਂ ਵਾਸਤੇ ਕੀਤੀਆਂ, ਕਿਸਾਨਾਂ ਦਾ ਮਸੀਹਾ ਮੰਨਿਆ ਜਾਂਦਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ। ਤੇ ਵੀਰੋ ਜੇ ਗਰੀਬਾਂ ਦੀ ਗੱਲ ਕਰ ਲਓ, ਤੇ ਵੀਰੋ ਜੇ ਜਿੰਨੀਆਂ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਨੇ, ਚਾਹੇ ਉਹ ਗਰੀਬਾਂ ਵਾਸਤੇ ਜਿੱਥੇ ਮੋਟਰਾਂ ਦੇ ਬਿੱਲ ਮਾਫ ਕੀਤੇ, ਉੱਥੇ ਕਿਸਾਨਾਂ ਦੇ ਉਹ ਗਰੀਬਾਂ ਦੇ ਦੋ ਸੌ ਯੂਨਿਟ ਉਸ ਸਮੇਂ ਦੇ ਬਿੱਲ ਮਾਫ ਕੀਤੇ। ਜਿੱਥੇ ਹੋਰਨਾਂ ਸੁਵਿਧਾਵਾਂ ਦਿੱਤੀਆਂ, ਉੱਥੇ ਆਟਾ ਦਾਲ ਸਕੀਮ, ਬੁਢੇਪਾ ਪੈਨਸ਼ਨ, ਵਿਧਵਾ ਪੈਨਸ਼ਨ, ਸ਼ਗਨ ਸਕੀਮਾਂ, ਜਿੰਨੀਆਂ ਸਕੀਮਾਂ ਤੁਹਾਨੂੰ ਅੱਜ ਨਜ਼ਰ ਆਉਂਦੀਆਂ ਨਾ, ਸਾਰੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੀ ਸ਼ੁਰੂ ਹੋਈ। ਜੇ ਇਹਨਾਂ ਦੀ ਇੱਕ ਵੀ ਸ਼ੁਰੂ ਸਕੀਮ ਹੈ ਤਾਂ ਤਾਂ ਦੱਸ ਦਿਓ, ਇੱਕ ਵੀ ਸਕੀਮ ਹੋਵੇ। ਇਹ ਸੋਹਣ ਸਿੰਘ ਜੀ ਠੰਡਲ ਤੇ ਹੁਣ ਲੋਕ ਸਭਾ ਦੀ ਟਿਕਟ ਲੈ ਕੇ ਤੁਹਾਡੇ 'ਚ ਆਏ ਆ, ਤੇ ਤੁਹਾਡੇ ਅੱਗੇ ਅਸੀਂ ਇਹ ਬੇਨਤੀ ਕਰਨ ਆਏ ਆ ਵੀ ਨੌਸ਼ਹਿਰੇ ਵਾਲੇ ਆਲੇ ਦੁਆਲੇ ਜਿੰਨੇ ਵੀ ਪਿੰਡ ਆ, ਸਾਰੇ ਅਸੀਂ ਪਰਿਵਾਰਕ ਤੌਰ ਤੇ ਇੱਕ ਦੂਜੇ ਨਾਲ ਵਿਚਰਦੇ ਆ। ਸਾਡੀ ਕੋਈ ਰਾਜਨੀਤਿਕ ਸਾਂਝ ਘੱਟ, ਪਰਿਵਾਰਕ ਜ਼ਿਆਦਾ। ਇਸ ਕਰਕੇ ਵੀਰੋ ਇਹ ਕੈਂਡੀਡੇਟ ਇੱਕ ਸਾਡੇ ਵਾਂਗੂ ਜਿੱਦਾਂ ਅਸੀਂ ਵਿਚਰਦੇ ਹਾਂ, ਤੁਹਾਡੇ 'ਚ ਵਿਚਰਨ ਵਾਲੇ ਗਰਾਊਂਡ ਤੋਂ ਰਹਿਣ ਵਾਲੇ ਆ। ਸੰਨ ਅੱਸੀ ਤੋਂ ਤੁਰੇ ਆ ਮੈਂਬਰਸ਼ਿਪ ਅਕਾਲੀ ਦਲ ਦੀ ਲੈ ਕੇ, ਤੇ ਅੱਜ ਤੱਕ ਇਹਨਾਂ ਲੰਬਾ ਸਿਆਸੀ ਸਫ਼ਰ ਆ, ਤੇ ਇਹਨਾਂ ਨੂੰ ਪਾਰਟੀ ਨੇ ਭੇਜਿਆ। ਆਪਣੀ ਇੱਕ ਇੱਕ ਵੋਟ ਜਿਹੜੀ ਇੱਕ ਤਰੀਕ ਨੂੰ ਚੋਣ ਨਿਸ਼ਾਨ ਤੱਕੜੀ ਦਾ ਬਟਨ ਦੱਬ ਕੇ ਇਹਨਾਂ ਨੂੰ ਅਸੀਂ ਹਾਊਸ 'ਚ ਭੇਜੀਏ। ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਤੁਸੀਂ ਵੱਖ-ਵੱਖ ਪਿੰਡਾਂ 'ਚੋਂ ਪਹੁੰਚੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ।
ਅਕਾਲੀ ਵੀਰੋ ਔਰ ਤੁਹਾਡੇ ਇਸ ਹਲਕੇ ਤੋਂ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਸਰਦਾਰ ਸੋਹਣ ਸਿੰਘ ਜੀ ਠੰਡਲ, ਤੁਹਾਡੇ ਇਸ ਹਲਕੇ ਦੇ ਇੰਚਾਰਜ ਮੇਰਾ ਵੀਰ ਛੋਟਾ ਸਰਬਜੋਤ ਸਿੰਘ ਜੀ ਸਾਬੀ ਔਰ ਜ਼ਿਲ੍ਹੇ ਦੇ ਪ੍ਰਧਾਨ ਲੱਖੀ ਸਾਹਿਬ, ਉਹਨਾਂ ਦੇ ਨਾਲ ਸਾਡੇ ਵੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਰਵਿੰਦਰ ਸਿੰਘ ਜੀ ਚੱਕ ਅੱਲਾ ਬਖਸ਼, ਕੌਲੀਆਂ ਸਾਹਿਬ, ਸਰਦਾਰ ਸੁਦਾਗਰ ਸਿੰਘ ਜੀ, ਸਾਰੇ ਜਿੰਨੇ ਚਿਹਰੇ ਜਾਣੇ ਪਛਾਣੇ ਤੇ ਸਾਡਾ ਯੂਥ ਦਾ ਆਗੂ ਕੰਗ ਜੀ ਤੇ ਬਹੁਤ ਹੀ ਸਤਿਕਾਰਯੋਗ ਸਾਡੇ ਇੱਧਰ ਭੈਣ ਜੀ ਬੈਠੇ ਆ ਤੇ ਸਤਿਕਾਰਯੋਗ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਗੱਲਾਂ ਤਕਰੀਬਨ ਸਟੇਜ ਤੋਂ ਹੋ ਚੁੱਕੀਆਂ। ਮੈਂ ਤੁਹਾਨੂੰ ਇੱਕ ਬੇਨਤੀ ਨਿਮਰਤਾ ਸਹਿਤ ਕਰਨੀ ਚਾਹੁੰਦਾ।
ਕਿ ਤੁਹਾਡੇ ਕੋਲ ਇੱਥੇ ਰਾਜਕੁਮਾਰ ਸ਼ਾਇਦ ਆ ਗਿਆ ਹੋਵੇ ਜਾਂ ਆਉਣ ਵਾਲਾ ਹੋਊਗਾ। ਅੱਜ ਮੈਂ ਦੇਖਦਾ ਸੀ ਕਿ ਜਿਹੜੇ ਖੁੱਡੀਆਂ ਸਾਹਿਬ ਐਗਰੀਕਲਚਰ ਮਿਨਿਸਟਰ ਬਠਿੰਡੇ ਤੋਂ ਸੀਟ ਲੜ ਰਹੇ ਆ, ਉਹਨਾਂ ਲੋਕਾਂ ਨੇ ਖੁੱਡੀਏ ਨੂੰ ਪੁੱਛਿਆ ਵੀ ਜਿਹੜੀ ਐਮ ਐਸ ਪੀ ਦੀਆਂ ਗੱਲਾਂ ਸਰਦਾਰ ਭਗਵੰਤ ਮਾਨ ਅੱਜ ਤੋਂ ਤਿੰਨ ਸਾਲ ਚਾਰ ਸਾਲ ਪਹਿਲਾਂ ਕਰਦਾ ਸੀ, ਉਹ ਅੱਜ ਕਿੱਥੇ ਗਈਆਂ? ਅੱਜ ਸਿਕਿਉਰਿਟੀ ਦੀਆਂ ਗੱਲਾਂ ਕਿੱਥੋਂ ਗਈਆਂ? ਤੁਹਾਡਾ ਵੀ ਫਰਜ਼ ਬਣਦਾ ਕਿ ਜਿਨ੍ਹਾਂ ਨੇ ਦੋ ਸਾਲ ਪਹਿਲਾਂ ਝੂਠ ਸੱਚ ਮਾਰ ਕੇ, ਸੱਚ ਨਹੀਂ ਮਾਰਿਆ, ਕੇਵਲ ਤਾਂ ਕੇਵਲ ਝੂਠ ਦਾ ਪੱਲਾ ਰੱਖ ਕੇ ਤੁਹਾਡੇ ਕੋਲੋਂ ਰਾਜ ਸੱਤਾ ਖੋਹ ਲਈ, ਅੱਜ ਪੰਜਾਬ ਦੇ ਲੋਕ ਪਛਤਾ ਰਹੇ ਆ। ਇਹ ਇੱਕ ਪਹਿਲਾ ਸਵਾਲ ਆ। ਦੂਜਾ ਸਵਾਲ, ਇੱਕ ਨਖੇੜੇ ਦੀ ਗੱਲ ਹੁੰਦੀ ਕਿ ਆਪ ਪਾਰਟੀ ਦੀ ਦੋ ਸਾਲ ਦੀ ਸਰਕਾਰ ਹੋਵੇ, ਬਾਨਵੇਂ ਐਮ ਐਲ ਏ ਹੋਣ, ਅੱਜ ਅਧਾਰੇ ਦੂਸਰੀਆਂ ਪਾਰਟੀਆਂ ਤੋਂ ਲੈ ਕੇ ਉਮੀਦਵਾਰ ਐਲਾਨੇ ਗਏ ਆ। ਆਹ ਜਿਹੜਾ ਤੁਹਾਡੇ ਹਲਕੇ ਦਾ ਉਮੀਦਵਾਰ, ਇਹ ਮੈਂ ਸਮਝਦਾ ਲੋਕਾਂ ਨਾਲ ਚੱਬੇ ਬਾਲ ਵਾਲਿਆਂ ਨਾਲ ਕਿਰਤ ਘੰਟਾ ਵੀ ਕੀਤੀ, ਜਿਤਾਇਆ ਸੀ। ਉਹ ਤੋਂ ਬਾਅਦ ਜੋ ਹਾਲ ਹੋਇਆ ਤੇ ਕਹਿਣ ਵਾਲੇ ਕਹਿੰਦੇ ਜੀ ਸੰਗਲ ਫੜ ਕੇ ਅਸੈਂਬਲੀ 'ਚ ਗਿਆ, ਉਹ ਸੰਗਲ ਭਗਵੰਤ ਮਾਨ ਨੇ ਇਹਦੇ ਪੈਰਾਂ ਨੂੰ ਪਾ ਕੇ ਆਪਣੇ ਨਾਲ ਰਲਾ ਲਿਆ। ਇਹ ਮੈਂ ਸਮਝਦਾ ਵੱਡਾ ਦਿਵਾਲੀਆਪਨ ਆ ਕਿ ਜਿਸ ਪਾਰਟੀ ਕੋਲ ਆਪਣਾ ਉਮੀਦਵਾਰ ਨਾ ਹੋਵੇ, ਦੂਸਰੀ ਪਾਰਟੀ ਦੇ ਵਿੱਚੋਂ ਉਧਾਰਾ ਲਵੇ। ਹਾਲ ਤੁਹਾਡੇ ਕਰਨੇ ਬਣਦੇ ਆ, ਕਿਉਂਕਿ ਉਹਨਾਂ ਨੇ ਪਹਿਲਾਂ ਸਾਂਪਲਾ ਜੀ, ਫਿਰ ਸੋਮ ਪ੍ਰਕਾਸ਼ ਜੀ ਇੱਥੋਂ ਦੇ ਨੁਮਾਇੰਦੇ ਰਹੇ ਆ। ਮੇਰੇ ਕਿਉਂਕਿ ਮੈਂ ਸ਼ਾਮ ਚੁਰਾਸੀ ਹਲਕੇ ਦੇ ਵਿੱਚ ਆ, ਕਦੇ ਵੀ ਇਹ ਨਹੀਂ ਕਿਹਾ ਵੀ ਤੁਸੀਂ ਸਾਡੇ ਲਈ ਲੜਦੇ ਮਰਦੇ ਰਹੇ ਸੀ, ਕਿਸੇ ਪਿੰਡ ਵਿੱਚ ਕੋਈ ਗ੍ਰਾਂਟ ਪਾਉਣੀ ਤਾਂ ਦੱਸੋ। ਤੀਸਰੇ ਪਾਸੇ ਰਹਿ ਗਈ ਕਾਂਗਰਸ ਦੀ ਜਮਾਤ। ਦੇਖੋ ਬੀਜੇਪੀ ਆ, ਇਹਨਾਂ ਨੇ ਆਪ ਵਾਲਿਆਂ ਨੇ ਉਹ ਚੱਕਿਆ ਕਾਂਗਰਸ ਦਾ, ਤੇ ਕਾਂਗਰਸ ਵਾਲਿਆਂ ਨੇ ਚੱਕੀ ਜਾਮਨੀ ਗੋਬਰ ਜਿਹੜੀ ਆਪ ਦੀ ਉਮੀਦਵਾਰ ਸੀ। ਸੋ ਵੀਰੋ, ਇਹ ਫਰੈਂਡਲੀ ਮੈਚ ਚੱਲ ਰਹੇ ਆ। ਇੱਕ ਗੱਲ ਕਰਕੇ ਤੁਹਾਤੋਂ ਖਿਮਾ ਲੈ ਲਵਾਂ, ਕਿਉਂਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਇੱਥੋਂ ਐਮ ਐਲ ਏ ਬੜੀ ਵੱਡੀ ਵਾਰੀ ਜਿਤਾਏ ਆ। ਪਿਛਲੀ ਵਾਰੀ ਤੁਸੀਂ ਆਪਣੇ ਛੋਟੇ ਵੀਰ ਸਰਦਾਰ ਸਰਬਜੋਤ ਸਿੰਘ ਬੇਦੀ, ਸਰਬਜੋਤ ਸਿੰਘ ਸਾਬੀ, ਇਹਨਾਂ ਨੂੰ ਅਠਾਈ ਉਨੱਤੀ ਹਜ਼ਾਰ ਵੋਟ ਇਸ ਹਨੇਰੀ ਦੇ ਵਿੱਚ ਦਵਾਈ ਸੀ। ਐਤਕੀ ਤਕੜੇ ਹੋ ਕੇ ਇੱਥੋਂ ਲੀਡ ਦਵਾਓ, ਫਿਰ ਤੁਸੀਂ ਐਮਪੀ ਹੋਵੋਗੇ। ਇਹ ਸਰਬਜੋਤ ਸਿੰਘ ਬੇਦੀ, ਸਰਬਜੋਤ ਸਿੰਘ ਸਾਬੀ ਸਾਡਾ ਵੀਰ, ਇਹ ਹੋਊਗਾ ਤੁਹਾਡਾ ਇੰਚਾਰਜ ਪਹਿਲਾਂ ਹੀ ਆ, ਇਹ ਤੁਹਾਡਾ ਕਰਤਾ ਧਰਤਾ ਵੀ ਆ, ਤੇ ਸਰਦਾਰ ਸੋਹਣ ਸਿੰਘ ਜੀ ਠੰਡਲ ਨੂੰ ਜਿਤਾ ਕੇ ਭੇਜੋਗੇ ਤੇ ਫਿਰ ਇਹ ਤੁਹਾਡੇ ਹਲਕੇ ਦੇ ਵਿੱਚ ਜਿੰਨੀਆਂ ਵੀ ਸਮੱਸਿਆਵਾਂ, ਉਹਨਾਂ ਸਮੱਸਿਆਵਾਂ ਨੂੰ ਵੱਡੇ ਤੌਰ ਤੇ ਹੱਲ ਕਰਨਗੇ।
ਅੱਜ ਮਕੇਰੀਆਂ ਹਲਕੇ ਦੇ ਵਿੱਚ ਸਵੇਰ ਦਾ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਔਰ ਬਹੁਤ ਵੱਡਾ ਉਤਸ਼ਾਹ, ਬਹੁਤ ਵੱਡੇ ਇਕੱਠ ਜਿਹੜੇ ਆ ਕਰਕੇ ਲੋਕਾਂ ਨੇ ਜਿੱਥੇ ਵੋਟ ਪਾਉਣ ਦਾ ਯਕੀਨ ਦਵਾਇਆ, ਉੱਥੇ ਮੈਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਜਿਹੜਾ ਸਾਡਾ ਇਸ ਇਲਾਕੇ ਦਾ ਇੰਚਾਰਜ ਆ ਸਰਬਜੋਤ ਸਾਬੀ ਜੀ, ਉਹਨੇ ਬੜਾ ਪਿਆਰ ਬਣਾਇਆ ਸਾਰੇ ਏਰੀਏ ਦੇ ਵਿੱਚ ਔਰ ਲੋਕ ਵੱਧ ਚੜ੍ਹ ਕੇ ਉਹਦੇ ਨਾਲ ਖੜ੍ਹ ਕੇ ਵੋਟਾਂ ਪਾਉਣ ਲਈ ਤਿਆਰ ਵਾ। ਔਰ ਸਾਰੇ ਪੰਜਾਬ ਵਿੱਚ ਅੱਜ ਇੱਕ ਲਹਿਰ ਪੈਦਾ ਹੋਈ ਹੈ ਕਿ ਲੋਕ ਜਿਹੜੇ ਮੌਜੂਦਾ ਪੰਜਾਬ ਦੀ ਸਰਕਾਰ ਨੂੰ ਵੀ ਦੇਖ ਲਿਆ, ਸੈਂਟਰ ਨੂੰ ਵੀ ਦੇਖ ਲਿਆ ਔਰ ਉਹ ਇਹ ਮਹਿਸੂਸ ਕਰਦੇ ਆ ਕਿ ਪੰਜਾਬ ਦੀ ਬਿਹਤਰੀ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ।
ਕੀ ਲੋਕ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਜਨਤਾ ਦੇ ਵਿੱਚ ਜਾ ਰਹੇ ਹੋ ਔਰ ਉਹਨਾਂ ਮੁੱਦਿਆਂ ਨੂੰ ਪਾਰਲੀਮੈਂਟ ਵਿੱਚ ਉਠਾਓਗੇ?
ਦੇਖੋ, ਮੁੱਦੇ ਕੁਛ ਤਾਂ ਹੈ ਜਿਹੜੇ ਸੈਂਟਰ ਲੈਵਲ ਤੇ ਆ, ਜਿਹੜੇ ਸਾਡੇ ਪੰਜਾਬ ਦੇ ਸਮੁੱਚੇ ਤੌਰ ਤੇ ਮਸਲੇ ਆ, ਉਹ ਬੜੇ ਗੰਭੀਰ ਆ। ਕਿਸਾਨਾਂ ਦਾ ਮਸਲਾ ਆ, ਬੰਦੀ ਸਿੰਘਾਂ ਦਾ ਮਸਲਾ ਆ, ਪੰਜਾਬ ਦੀ ਇਕੋਨਮੀ ਦਾ ਮਸਲਾ ਆ ਔਰ ਸਾਡੇ ਨੌਜਵਾਨਾਂ ਦੀ ਰੁਜ਼ਗਾਰ ਦਾ ਮਸਲਾ ਆ। ਉਹਦੇ ਨਾਲ ਨਾਲ ਜਿਸ ਤਰ੍ਹਾਂ ਹੁਣੇ ਮੈਨੂੰ ਦੱਸਿਆ ਸਾਡੇ ਇੱਥੇ ਬਜ਼ੁਰਗਾਂ ਨੇ ਕਿ ਆਹ ਜਿਹੜਾ ਸਲਮ ਏਰੀਆ ਆ, ਇੱਥੇ ਹਰ ਵਾਰੀ ਜਿਹੜਾ ਉਹ ਪਾਣੀ ਜਿਹੜਾ ਉਹ ਪਿੰਡਾਂ 'ਚ ਭਰਿਆ ਜਾਂਦਾ ਤੇ ਉਹ ਇਹ ਤੁਸੀਂ ਬੰਨਾਂ ਦੀ ਜਿਹੜੀ ਆ ਇਹ ਵੱਡੀ ਵੱਡੀ ਲੋੜ ਆ। ਉਹ ਹਰ ਏਰੀਏ ਦੇ ਕੰਢੀ ਦੇ ਆਪਣੇ ਮਸਲੇ ਆ, ਪੀਣ ਦੇ ਪਾਣੀ ਦੇ ਮਸਲੇ ਆ, ਇੱਧਰ ਜਿਹੜਾ ਹੜ੍ਹ ਡੁਬਾਉਂਦਾ ਆਪਣੇ ਲੋਕਾਂ ਨੂੰ ਉਹਨਾਂ ਦੇ ਮਸਲੇ ਆ। ਇਹ ਸਾਰੇ ਮਸਲੇ ਮੇਰੇ ਧਿਆਨ ਦੇ ਵਿੱਚ ਆ ਰਹੇ ਆ ਔਰ ਇਹ ਸਾਰਿਆਂ ਦੀ ਜਿਹੜੀ ਆਵਾਜ਼ ਵੀ ਉਠਾਵਾਂਗੇ ਔਰ ਇਹਨੂੰ ਕਰਾਉਣ ਦਾ ਵੀ ਜਿਹੜਾ ਉਪਰਾਲਾ ਕਰਾਂਗੇ।